ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਾਜਾਖਾਨਾ, ਬਾਜਾਖਾਨਾ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ, ਸਰਪੰਚ ਵੀਰ ਸਿੰਘ ਡੇਅਰੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਆ। ਤੇ ਇਹ ਘਰ ਦੋਸਤੋ ਬਿਲਕੁਲ ਹਾਈਵੇ ਦੇ ਉੱਤੇ ਆ। ਇਹ ਹਾਈਵੇ ਲੰਘਦਾ ਦੋਸਤੋ ਜਿਹੜਾ ਕੋਟਕਪੂਰੇ ਤੋਂ ਬਠਿੰਡੇ ਨੂੰ ਜਾਂਦਾ ਵਾਇਆ ਬਾਜਾਖਾਨਾ, ਤੇ ਇਸ ਹਾਈਵੇ ਦੇ ਉੱਤੇ ਬਾਈ ਹੋਰਿਆਂ ਦਾ ਘਰ। ਅੱਜ ਦੀ ਜਿਹੜੀ ਵੀਡੀਓ ਉਹਦੇ ਚ ਇੱਕ ਤਾਂ ਤੋਕੜ ਗੱਭਣ ਮੱਝ, ਗੱਭਣ ਵੀ ਇਸ ਹਿਸਾਬ ਤੇ ਦੋਸਤੋ ਦੁੱਧ ਲਗਭਗ ਸੱਜਰਾਂ ਜਿੰਨਾ ਹੀ ਹੈ, ਪਰ ਬੜੀ ਰੁੱਤ ਚ ਸੂਣੀ ਹੈ, ਇੰਨੇ ਕੁ ਟਾਈਮ ਦੀ ਇਹ ਗੱਭਣ ਕਨਫਰਮ ਹੈ। ਤੇ ਇਹ ਤੋਂ ਬਿਨਾਂ ਇੱਕ ਇਹ ਵੈੜ ਜਿਹੜੀ ਸੂਣ ਦੀਆਂ ਤਿਆਰੀਆਂ ਚ, ਦਿਨ ਹਾਲਾਂਕਿ ਪਏ ਹੈ ਪਰ ਸੋਹਣੀ ਬਣਦੀ ਆਉਂਦੀ ਹੈ, ਸੋਹਣੀ ਨਿਖਰਦੀ ਆਉਂਦੀ ਹੈ ਵੈੜ। ਇਹਦੀ ਵੀ ਆਪਾਂ ਡਿਟੇਲ ਪੁੱਛਾਂਗੇ, ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਨਗ ਜੱਜ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਜਿਹੜਾ ਉਹ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਆਓ ਮਿਲੀਏ ਫਿਰ ਇਹ ਪਸ਼ੂ ਦੋਨੇ ਤੋਰ ਕੇ ਦਿਖਾਵਾਂਗੇ। ਧਰਮਵੀਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਧਰਮਵੀਰ, ਅੱਜ ਦੋ ਨਗ ਆਪਾਂ ਦਿਖਾ ਰਹੇ ਹਾਂ ਬਾਈ।
ਹਾਂਜੀ ਬਾਈ, ਨਗ ਤਾਂ ਬਥੇਰੇ ਆ ਪਰ ਸੁੱਖ ਨਾਲ ਗੱਡੀ ਭਰਨੀ ਹੈ ਬਾਈ।
ਅੱਛਾ, ਜਿਹੜੀ ਗੱਡੀ ਭਰਨੀ ਹੈ ਉਹਦੇ ਬਾਰੇ ਦੱਸ ਦੀ ਵੀ ਕਿੰਨੇ ਨਗ ਹੋ ਗਏ ਤੇ ਕਿੰਨੇ ਘੱਟ ਹੈ।
9 ਮੱਝਾਂ ਤਾਂ ਤਿਆਰ ਆ ਬਾਈ ਸੂਈਆਂ ਸੋਈਆਂ।
ਠੀਕ ਹੈ।
ਇੱਕ ਮੈਂ ਘੱਟਦੀ ਸੀ, ਨਹੀਂ ਤਾਂ ਗੱਡੀ ਹੁਣ ਭਰਨੀ ਸੀ, ਇੱਕ ਮੈਂ ਦੀ ਕਮੀ ਹੈ।
ਠੀਕ ਹੈ, ਇੱਕ ਮੱਝ ਦੀ ਕਮੀ ਹੈ।
ਹਾਂ, ਕਮੀ ਹੈ ਜੇ ਕਿਸੇ ਹਾਂ, ਗੱਡੀ 'ਚ ਬਾਈ ਡੇਅਰੀ ਵਾਲੇ ਸੂਈ ਸਵਾਈ ਮੈਂ ਭੇਜਦੇ ਆ।
ਸੂਈਆਂ ਸਵਾਈਆਂ ਹੀ ਲੈਣੇ ਹੋ ਫਿਰ ਉਸ? ਠੀਕ ਹੈ, ਕਿੰਨੇ ਦੁੱਧ ਵਾਲੀ ਮੱਝ ਚਾਹੀਦੀ ਹੈ, ਸੂਆ ਕਿੰਨਵਾਂ ਹੋਵੇ?
ਦੁੱਧ ਮਤਲਬ 10 ਤੋਂ 12 ਕਿਲੋ ਤੇ ਘੱਟ ਤੋਂ ਘੱਟ ਹੋ ਜਾਂਦੇ ਆ ਬਾਈ।
ਠੀਕ ਹੈ।
ਤੇ ਉਹ 'ਚ ਮਤਲਬ ਸੂਆ ਚੱਲ ਜਾਂਦਾ ਬਈ, ਚੌਥਾ ਪੰਜਵਾਂ ਸੂਆ ਵੀ ਚੱਲ ਜਾਂਦਾ ਡੇਅਰੀ ਵਾਲ ਨੂੰ। ਦੁੱਧ ਵਾਲੀ ਮੈਂ ਕੋਈ ਸਿੰਗ ਦਾ ਵੱਟਾ ਨਹੀਂ ਹਨਾ, ਕੋਈ ਪਾਸੇ ਆਸੇ ਦਾ ਨਹੀਂ ਵੱਟਾ ਆਪਾਂ ਨੂੰ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਉਹਦਾ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ।
ਸੰਪਰਕ ਕਰ ਲਏ, ਅੱਜ ਆਪਾਂ ਵੀਡੀਓ ਪਾ ਰਹੇ ਹਾਂ ਖਰੀਦ ਮੱਝ।
ਹਾਂ, ਜਿਹਨੇ ਕੋਈ ਮੈਂ ਵੇਚਣੀ ਬਾਈ ਸੰਪਰਕ ਕਰੇ ਆਪਾਂ ਨੂੰ, ਬਾਕੀ ਐ ਨਹੀਂ ਖਰੀਦ ਚੱਲਦੀ ਹੁੰਦੀ ਡੇਅਰੀ ਆਂਦੀ ਤਾਂ ਆਪਣੀ ਚੱਲ।
ਠੀਕ ਹੈ, ਰੂਟੀਨ 'ਚ ਹੀ ਚੱਲਦੀ ਰਹਿੰਦੀ।
ਹਾਂ, ਟੀਮ 'ਚ ਚੱਲਦੀ ਬਾਈ।
ਅੱਛਾ ਬਾਈ, ਜਿਹੜੀ ਇਹ ਵੈੜ ਆਪਾਂ ਪਹਿਲੇ ਨੰਬਰ ਤੇ ਦਿਖਾ ਰਹੇ ਹਾਂ ਉਹ ਕਿੰਨਵਾਂ ਸੂਆ?
ਇਹ ਪਹਿਲਾ ਸੂਆ ਬਾਈ ਸੂਣੀ ਹੈ, 3 ਤਰੀਕ ਨੂੰ ਦਿਨ ਪੂਰੇ ਇਹਦੇ ਜੀ।
ਠੀਕ ਹੈ, ਦੰਦੋਂ ਕਿਵੇਂ ਇਹ?
ਚਾਰ ਦੰਦ ਆ ਬਾਈ, ਚੌਕ ਦੇ ਚੱਲਦੀ ਹੈ ਜੀ।
ਚਾਰ ਦੰਦ।
ਹਾਂਜੀ, ਚਾਰ।
ਕੀ ਰੇਟ ਰਹੂਗਾ ਇਹਦਾ ਤਨਵੀਰ?
ਰੇਟ ਤਾਂ 82,000 ਹੈ ਬਾਈ ਜੀ।
82,000।
ਹਾਂਜੀ ਹਾਂਜੀ।
ਤੋਰ ਕੇ ਇਹਨੂੰ। ਠੀਕ ਹੈ, ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾਉਣੇ ਆ। ਬਹੁਤ ਸੋਹਣਾ ਥਣ ਦਾ ਸਾਈਜ਼ ਹੈ। ਸੂਆ ਪਹਿਲਾ, ਚੌਕ ਦੇ ਦੰਦ ਪੂਰੇ ਕਰ ਰਹੀ ਹੈ। 2 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਤੇ ਤਰੀਕ ਅੱਜ ਹਜੇ 23 ਹੈ। 7 ਦਿਨ ਇਹ ਤੇ 2 9 10 ਦਿਨ ਪਏ ਆ ਦੋਸਤੋ ਸੂਣ ਦੇ ਵਿੱਚ। ਪਹਿਲਾ ਸੂਆ ਸੂਗੀ। ਹਵਾਨਾ ਬਹੁਤ ਚੰਗਾ ਬਣਾਉਣਾ ਇਸ ਵੈੜ ਨੇ ਕਿਉਂਕਿ ਹਜੇ ਦਿਨ ਪਏ ਆ, ਰੁੱਖ ਸੋਹਣਾ, ਥਣ ਹੱਥੀਂ ਚੁਆਈ ਵਾਲਾ, ਥੋੜਾ ਕ੍ਰੋਸ ਅੰਗ ਚ ਵੱਛੀ ਹੈ। 82,000 ਰੇਟ ਤੇ ਗਰਮੀ ਦੀ ਰੁੱਤ 'ਚ ਗਾਵਾਂ ਚੰਗੀਆਂ ਰਹਿੰਦੀਆਂ ਦੁੱਧ ਵੱਲੋਂ। ਮੋੜ ਲਾ ਬਾਈ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ ਦੋਸਤੋ, ਸੋਹਣੀ ਵੈੜ ਹੈ, ਪਹਿਲਣ ਵੈੜ। ਉਹ ਹਵਾਨਾ ਫੇਰ ਦੇਖੋ ਤੁਸੀਂ, ਇਦਾਂ ਦਾ ਰੁੱਖ ਇਹਦੇ ਹਵਾਨੇ ਦਾ।
ਨਾ ਪੁੱਤ।
ਸੋ ਫੇਰ ਇਹਦਾ ਢਾਂਚਾ ਤੁਸੀਂ ਦੇਖ ਸਕਦੇ ਹੋ ਦੋਸਤੋ, ਜਦੋਂ ਸਾਈਡ ਨੂੰ ਜਾਊਗੀ ਉਦੋਂ ਇਹਦਾ ਹਵਾਨਾ ਦੇਖ ਲਓਗੇ ਤੁਸੀਂ, ਇਦਾਂ ਦਾ ਰੁੱਖ ਇਹਦੇ ਹਵਾਨੇ ਦਾ।
ਚਾ ਪੁੱਤ।
ਸੋ ਇਹ ਰੁੱਖ ਇਹਦੇ ਹਵਾਨੇ ਦਾ। ਇਹ ਤੋਂ ਬਿਨਾਂ ਇੱਕ ਤੋਕੜ ਗੱਭਣ ਮੱਝ ਵੀ ਹੈ। ਧਰਮਵੀਰ ਬਾਈ, ਇਹ ਮੱਝ ਕਿੰਨੇ ਚਿਰ ਦੀ ਗੱਭਣ ਹੈ?
ਇਹ ਬਾਈ ਜੀ 3 ਮਹੀਨੇ ਦੀ ਗੱਭਣ ਹੈ ਜੀ।
ਚੈੱਕ ਪਾਸ ਹੋ ਗਈ?
ਹਾਂਜੀ ਬਾਈ, ਅੱਜ ਹੀ ਆਪਣੇ ਕੋਲ ਮੈਂਹ ਆਈ ਹੈ, 10 ਕਿਲੋ ਦੁੱਧ ਤੇ ਆਈ ਹੈ, ਅੱਜ ਚੈੱਕ ਕਰਵਾਈ ਹੈ ਆਪਾਂ ਬਾਈ, ਤੇ ਮਗਰ ਕੱਟੀ ਹੈ ਤੇ 3 ਮਹੀਨੇ ਦੀ ਗੱਭਣ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਹੁਣ ਆ ਕੇ ਜਾਂ ਦੁੱਧ 9 ਹੋਵੇ ਜਾਂ 8 ਹੋਵੇ, ਆਪਾਂ 10 ਕਿਲੋ ਚੋ ਕੇ ਲਈਏ ਬਾਈ ਇਹ।
ਠੀਕ ਹੈ।
ਹਾਂ
ਅੱਛਾ, ਇਹ 3 ਮਹੀਨਿਆਂ ਦੀ ਕਨਫਰਮ ਹੋ ਗਈ, ਜਿਹਨੇ ਲੈਣੀ ਉਹ ਚੈੱਕ ਕਰਵਾ ਸਕਦਾ?
ਹਾਂ ਹਾਂ ਬਾਈ, ਚੈੱਕ ਕਰਵਾਵੇ ਆਪਦੀ, ਜਿਹਨੇ ਪੈਸੇ ਲਾਉਣੇ ਕੋਲ ਚੈੱਕ ਕਰਵਾਉਣ ਦਾ ਫਰਜ਼ ਆ, ਆਪਾਂ ਚੈੱਕ ਕਰਵਾਈ।
ਠੀਕ ਹੈ। ਕੀ ਰੇਟ ਕੀ ਰਹਿਣਾ ਇਹਦਾ?
ਰੇਟ ਇਹਦਾ 76,000 ਬਾਈ।
76,000।
ਹਾਂਜੀ,
ਖੋਲੀ ਬਾਈ ਮੱਝ। ਸੋ ਦੋਸਤੋ, ਬੱਚਾ ਇਹਦੇ ਨਾਲ ਕੱਟੀ ਹੈ, 3 ਮਹੀਨਿਆਂ ਦੀ ਗੱਭਣ ਕਨਫਰਮ ਹੋ ਗਈ ਹੈ, ਦੁੱਧ 10 ਕਿਲੋ ਚੋ ਕੇ ਲਿਆਂਦੀ ਹੈ। ਤੁਸੀਂ 8 ਤੋਂ ਬਾਹਰ ਇਹਦੇ ਥੱਲੇ ਦੁੱਧ ਮੰਨ ਸਕਦੇ ਹੋ। ਹਵਾਨਾ ਦੁੱਧ ਵਾਲੀਆਂ ਮੱਝਾਂ ਵਾਲਾ ਦੱਸੋ, ਅਗਲੇ ਪਾਸੋਂ ਜ਼ਿਆਦਾ ਭਾਰਾ ਹਵਾਨਾ।
ਚਵਾਈ ਬੜੀ ਚੰਗੀ ਹੈ ਜੀ।
ਇਧਰ ਨੂੰ ਲੈ ਜਾਈਂ ਬਾਈ। 76,000 ਰੇਟ ਹੈ ਦੋਸਤੋ। ਤੋਕੜ ਗੱਭਣ ਮੱਝ ਤੁਹਾਨੂੰ ਦਿਖਾ ਰਹੇ ਆ। ਰੁੱਤ ਚ ਸੂੰਦੀ ਮੈਂ ਕਿਹਾ ਸੀ 6 ਮਹੀਨੇ ਜਿਹੜੇ ਉਹ ਸੌਰੀ 7 ਮਹੀਨੇ ਪਸ਼ੂ ਲਊਗਾ, 10 ਮਹੀਨੇ ਤੇ ਮੱਝ ਨੇ ਸੂਣਾ ਹੁੰਦਾ।
ਬਾਕੀ ਬਈ ਚੰਗੇ ਬੰਦਿਆਂ ਤੋਂ ਆਈ ਹੈ। ਹੁਣ ਆਪਣਾ ਪਰਸੋਂ ਮੱਝਾਂ ਦੀ ਵੀਡੀਓ ਪਾਈ ਸੀ ਚੰਗੀਆਂ ਜਿਹੜੀ ਵੱਡੀਆਂ 17-18 ਕਿਲੋ ਦੁੱਧ ਵਾਲੀਆਂ, ਉਹਨਾਂ ਬੰਦਿਆਂ ਕੋਲੋਂ ਆਈ ਹੈ।
ਠੀਕ ਹੈ।
ਉਹ ਬਾਈ ਚੰਗੇ ਮੱਝਾਂ ਲੈ ਕੇ ਤੋਕੜ ਜਦੋਂ ਹੋ ਜਾਂਦੀ ਮੈਂ ਵੇਚ ਦਿੰਦੇ ਉਹ।
ਅੱਛਾ, ਉਹ ਦੋ ਮੱਝਾਂ ਜਿਹੜੀਆਂ ਆਪਾਂ 17-17 ਲੀਟਰ ਦੁੱਧ ਦੱਸਿਆ ਸੀ ਉਹ ਲੈ ਗਏ ਤੇ ਇਹ ਮੱਝ ਉਹਨਾਂ ਤੋਂ ਆ ਗਈ ਵਾਪਸ।
ਹਾਂ, ਉਹ ਦੋਨੇ ਇੱਕ ਘਰੇ ਗਏ ਉਹਨਾਂ ਤੋਂ ਆਈ, ਬਹੁਤ ਚੰਗੀ ਕੀਮਤ ਲਾ ਕੇ ਮੈਂ ਖਰੀਦੀ ਸੀ ਉਹਨਾਂ ਨੇ ਬਾਈ। ਇਹ।
ਠੀਕ ਹੈ। ਸੋ ਦੋਸਤੋ, ਤਾਜੀ ਇਹ ਚੰਗੀ ਕੀਮਤ ਚ ਆਈ ਹੋਈ ਮੱਝ ਹੈ, ਉਹਨਾਂ ਵੀਰਾਂ ਤੋਂ ਹੀ ਆਈ ਹੈ ਜਿਹੜੇ ਦੋ ਮੱਝਾਂ ਉਹ ਲੈ ਕੇ ਗਏ। ਬਾਕੀ ਢਾਂਚੇ ਦੀ ਬਣਾਵਟ ਸੋਹਣੀ ਹੈ, ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ ਦੋਸਤੋ, ਥਣ ਅਗਲਾ ਤੇ ਪਿਛਲਾ ਬਰਾਬਰ ਦਾ ਹੈ। ਸੋ ਚੋਣ ਪਸਮਾ ਦੀ ਬਾਈ ਕਹਿੰਦਾ ਵੀ ਬਹੁਤ ਚੰਗੀ ਹੈ ਤੇ ਇਹ ਚੈੱਕ ਪਾਸ ਹੈ, ਤੁਸੀਂ ਕਰਵਾ ਕੇ ਲੈ ਜਾਓ। ਤੋਕੜ ਗੱਭਣ ਮੱਝ ਤੇ ਇਹਦੇ ਨਾਲ ਕੱਟੀ ਇਹ ਹੈ। ਉਹ ਵੀਰ ਮੇਰੇ ਖਿਆਲ ਚ ਦੁੱਧ ਦਾ ਹੀ ਕੰਮ ਹੋਊਗਾ, ਜਿਹੜੇ ਹਿਸਾਬ ਤੇ ਕੱਟੀ ਦੀ ਸੰਭਾਲ ਉਸ ਹਿਸਾਬ ਤੇ ਕੀਤੀ ਜਾਂਦੀ।
ਬੰਦੇ ਆਪ ਸ਼ੌਂਕੀ ਆ ਬਾਈ, ਜਦੋਂ ਬਾਕੀ ਆਪ ਬੰਦਾ ਕੰਮ ਕਰੇ ਫਿਰ ਤਾਂ ਪਸ਼ੂ ਸਾਂਭਦਾ, ਜੇ ਬਗਾਹ ਸਿੱਟ ਦਿੰਦੇ ਬੰਦੇ ਦੇ ਕੰਮ ਸਿੱਟ ਦਿੰਦੇ ਬਾਈ, ਉਹ ਪੂਰੀ ਨਹੀਂ ਪੈਂਦੀ।
ਠੀਕ ਹੈ, ਉਦੋਂ ਔਖਾ ਜੀ, ਸਹੀ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਇਹ ਦੋ ਨਗ ਵਿਕਾਊ ਤੇ ਇਹ ਤੋਂ ਬਿਨਾਂ ਖਰੀਦਣ ਵਾਸਤੇ ਵੀ ਸੱਦਾ ਹੈ ਵੀ ਜੇ ਕੋਈ ਵੀਰ ਕੋਲ ਕੋਈ ਸਾਈਡ ਰੱਖਦੀ ਮੱਝ ਹੈ, ਦੁੱਧ 10 ਕਿਲੋ ਤੋਂ ਬਾਹਰ ਹੈਗਾ, ਸੂਆ ਚੌਥਾ ਪੰਜਵਾਂ ਵੀ ਚੱਲੂਗਾ, ਤੁਸੀਂ ਸੰਪਰਕ ਕਰ ਲਿਓ। ਇਹਨਾਂ ਨੇ ਗੱਡੀ ਲੋਡ ਕਰਨੀ ਹੈ, 9 ਮੱਝਾਂ ਹਾਜ਼ਰ ਹੈ। ਤੇ ਬਾਕੀ ਮੈਂ ਪਹਿਲੀ ਵੀਡੀਓ 'ਚ ਵੀ ਇਹ ਜ਼ਿਕਰ ਕੀਤਾ ਸੀ, ਉਹਨਾਂ ਨੇ 50 ਤੋਂ 100 ਦੇ ਲਗਭਗ ਇੱਕ ਮੱਝ ਗੱਡੀ ਜਿਹੜੀ ਉਹ ਮੱਝਾਂ ਦੀ ਉਹ ਲੋਡ ਕਰਕੇ ਭੇਜਣੀ ਹੈ, ਮਤਲਬ ਇੰਨੀਆਂ ਮੱਝਾਂ ਗਾਂਹ ਜਾਣੀਆਂ ਵਿਕਰੀ ਵਾਸਤੇ। ਤੇ ਉਹ ਤੁਸੀਂ ਜੇ ਕੋਈ ਵੀਰ ਵੇਚਣਾ ਚਾਹੁੰਦਾ ਤਾਂ ਬਾਈ ਹੋਰਾਂ ਨਾਲ ਸੰਪਰਕ ਬਣਾ ਸਕਦੇ ਹੋ। ਬਾਕੀ ਚੰਗੇ ਪਸ਼ੂ ਵੀ ਤੁਸੀਂ ਇਹਨਾਂ ਨਾਲ ਲਿੰਕ ਬਣਾ ਸਕਦੇ ਹੁੰਦੇ ਹੋ, ਜੇ ਕੋਈ ਚੰਗਾ ਪਸ਼ੂ, ਚੰਗੀ ਮੱਝ, ਭਾਰੀ ਸੋਹਣੀ, ਚੰਗੇ ਦੁੱਧ ਵਾਲੀ ਵੇਚਣੀ ਉਹ ਮੱਝ।
ਬਾਕੀ ਬਾਈ ਰੈਟ ਆਪਾਂ ਚੀਜ਼ ਲੈਨੇ ਆ, ਜਿਵੇਂ ਅੱਗੇ ਆਪਣੀ ਵੀਡੀਓ ਪਾਈ ਸੀ ਕੱਟੀਆਂ ਦੀ, ਤੁਹਾਨੂੰ ਦੱਸਿਆ ਜੀ, ਉਹ ਸੁੱਕ ਦਾ ਜੀ ਪਰਸੋਂ ਕੱਟੀਆਂ, ਫਿਰ ਆਪਣੇ ਕੋਲ 30 ਆਉਣਗੀਆਂ, ਵੀਡੀਓ ਬਣਾਵਾਂਗੇ ਫਿਰ ਆਪਾਂ ਕੱਟੀਆਂ ਦਿੱਤੀਆਂ ਜੀ।
ਹੂੰ ਹੂੰ ਠੀਕ ਹੈ, ਓਕੇ।
ਹਾਂਜੀ।
ਸੋ ਦੋਸਤੋ, ਇਹ ਅੱਜ ਦੀ ਵੀਡੀਓ ਦੇ ਦੋ ਨਗ ਵਿਕਾਊ ਸੀ ਤੇ ਗੁੜੀਆ ਬਾਈ ਸੰਦੀਪ ਦੀ ਪਹਿਲੀ ਵੀਡੀਓ ਦੇ ਵਿੱਚ ਦਿਖਾਉਣਾ ਤੁਹਾਨੂੰ ਬਾਣੀ ਕੌਰ, ਬਾਣੀ ਕੌਰ ਹੀ ਦਿਖਾਉਂਦੇ ਨਾਮ। ਸੋ ਇਹ ਦੱਸੋ ਛੋਟਾ ਜਿਹਾ ਬੱਚਾ ਬਾਈ ਸੰਦੀਪ ਦੀ ਇਹ ਬੇਟੀ ਤੇ ਸਰਪੰਚ ਵੀਰ ਸਿੰਘ ਦੀ ਪੋਤੀ। ਸੋ ਅੱਜ ਦੀ ਵੀਡੀਓ ਦੇ ਇਹ ਦੋ ਨਗ ਫੋਰ ਸੇਲ ਆ। ਧੰਨਵਾਦ ਵੀਡੀਓ ਦੇਖਣ ਵਾਸਤੇ।